ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਆਲੂ ਫਲੀਆਂ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਮੈਂ ਆਲੂ ਲੈਤੇ ਨੇ, ਅੱਧਾ ਕਿਲੋ ਫਲੀਆਂ ਲੈਤੀਆਂ ਨੇ ਤੇ ਇੱਕ ਮੈਨੇ ਪਿਆਜ਼ ਕੱਟ ਲਿਆ, ਦੋ ਪਿਆਜ਼ ਲੈਤੇ ਨੇ, ਬਰੀਕ ਬਰੀਕ ਕੱਟ ਲਿਆ, ਇੱਕ ਹਰੀ ਮਿਰਚ ਲੈਤੀ ਆ, ਇੱਕ ਲਾਲ ਟਮਾਟਰ ਲੈਤਾ, ਦੋ ਚਾਰ ਗਠੀਆਂ ਮੈਨੇ ਲਸਣ ਦੇ ਲੈਤੀਆਂ ਨੇ, ਦੋ ਚਮਚੇ ਹਲਦੀ ਦੇ ਲੈਤੇ ਨੇ, ਨੂਣ ਆਪਣੇ ਸਵਾਦ ਅਨੁਸਾਰ, ਮਿਰਚ ਆਪਣੇ ਸਵਾਦ ਅਨੁਸਾਰ, ਇੱਕ ਚਮਚਾ ਮੈਂ ਜੀਰੇ ਦਾ ਲੈਤਾ, ਸਰ੍ਹੋਂ ਦਾ ਤੇਲ ਲੈਤਾ। ਇੱਧਰ ਮੈਨੇ ਪਤੀਲੇ ਦੇ ਵਿੱਚ ਤੇਲ ਗਰਮ ਹੋਣ ਵਾਸਤੇ ਰੱਖ ਦਿੱਤਾ। ਤੇਲ ਆਪਣਾ ਗਰਮ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਜੀਰਾ ਪਾ ਦੇਵਾਂਗੇ। ਜੀਰਾ ਆਪਣਾ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਗੰਢੇ ਪਾ ਦੇਵਾਂਗੇ। ਮੈਂ ਇਹਦੇ ਵਿੱਚ ਗੰਢੇ ਪਾ ਦਿੱਤੇ ਨੇ, ਕੱਟਿਆ ਹੋਇਆ ਲਸਣ, ਕੱਟੀਆਂ ਹੋਈਆਂ ਮਿਰਚਾਂ ਪਾ ਦਿੱਤੀਆਂ ਨੇ। ਆਪਾਂ ਇਹ ਸਬਜ਼ੀ ਪਤੀਲੇ ਦੇ ਵਿੱਚ ਬਣਾ ਰਹੇ ਹਾਂ, ਜੋ ਕਿ ਪਿੰਡਾਂ ਦੇ ਵਿੱਚ ਪਤੀਲਿਆਂ ਦੇ ਵਿੱਚ ਸਬਜ਼ੀ ਬਣਾਈ ਜਾਂਦੀ ਆ। ਆਪਾਂ ਇਹਦੇ ਵਿੱਚ ਆਪਾਂ ਕੜਾਹੀ ਵਿੱਚ ਨਹੀਂ, ਪਤੀਲੇ ਵਿੱਚ ਸਬਜ਼ੀ ਬਣਾ ਰਹੇ ਹਾਂ। ਮਸਾਲਾ ਆਪਣਾ ਬਰਾਊਨ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਲਾਲ ਟਮਾਟਰ ਪਾ ਦੇਵਾਂਗੇ। ਲਾਲ ਟਮਾਟਰ ਪਾ ਦਿੱਤੇ ਨੇ। ਲਾਲ ਟਮਾਟਰ ਆਪਣੇ ਭੁੰਨ ਚੁੱਕੇ ਨੇ। ਹੁਣ ਆਪਾਂ ਇਹਦੇ ਵਿੱਚ ਫਲੀਆਂ ਪਾ ਦੇਵਾਂਗੇ। ਸੌਰੀ, ਮੈਂ ਤੁਹਾਨੂੰ ਦਿਖਾ ਨਹੀਂ ਸਕੀ ਸਬਜ਼ੀ ਫਲੀਆਂ ਪਾਉਂਦੇ ਵਕਤ, ਮੈਂ ਫਲੀਆਂ ਦੇ ਵਿੱਚ ਪਾ ਦਿੱਤੀਆਂ ਨੇ। ਤੇ ਆਪਾਂ ਹੁਣ ਇਹਨੂੰ ਅੱਧਾ ਕੁ ਮਿੰਟ ਆਪਾਂ ਇਹਨੂੰ ਇਸ ਤਰ੍ਹਾਂ ਹੀ ਭੁੰਨਾਂਗੇ। ਅੱਧਾ ਇੱਕ ਮਿੰਟ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਇੱਕ ਡੇਢ ਮਿੰਟ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਜੋ ਨੂਣ ਮਿਰਚ ਆਪਾਂ ਨੇ ਉਹ ਕਰਕੇ ਰੱਖਿਆ, ਉਹ ਪਾ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਜੋ ਮਸਾਲੇ ਨੇ, ਨੂਣ ਮਿਰਚ ਹਲਦੀ, ਉਹ ਪਾ ਦੇਵਾਂਗੇ। ਅਸੀਂ ਨੂਣ ਮਿਰਚ ਦੇ ਵਿੱਚ ਪਾ ਦਿੱਤਾ। ਹੁਣ ਅਸੀਂ ਇਹਦੇ ਵਿੱਚ ਪੌਣਾ ਗਲਾਸ ਪਾਣੀ ਦਾ ਪਾ ਦੇਵਾਂਗੇ। ਇੱਕ ਗਲਾਸ, ਪੌਣਾ ਕੁ ਗਲਾਸ ਪਾਣੀ ਦਾ ਪਾ ਦਿੱਤਾ। ਹੁਣ ਅਸੀਂ ਇਹਨੂੰ ਉੱਪਰੋਂ ਢੱਕ ਢੱਕ ਦੇਵਾਂਗੇ। ਹੁਣ ਆਪਾਂ ਇਹਨੂੰ ਪੰਜ ਮਿੰਟਾਂ ਵਾਸਤੇ ਪਕਾਵਾਂਗੇ। ਪੰਜ ਮਿੰਟ ਹੋ ਚੁੱਕੇ ਸੀ। ਹਜੇ ਸਾਡੀ ਸਬਜ਼ੀ ਦੇ ਵਿੱਚ ਪਾਣੀ ਆ, ਅਸੀਂ ਇਹਨੂੰ ਹੋਰ ਪਕਾਵਾਂਗੇ।
ਹਜੇ ਸਾਡੀ ਸਬਜ਼ੀ ਬਣੀ ਨਹੀਂ, ਅਸੀਂ ਇਹਨੂੰ ਹੋਰ ਪਕਾਵਾਂਗੇ। ਦਸ ਪੰਦਰਾਂ ਮਿੰਟ ਹੋ ਚੁੱਕੇ ਨੇ। ਹੁਣ ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ। ਆ ਤੁਸੀਂ ਦੇਖ ਸਕਦੇ ਹੋ ਕਿ ਸਾਡੀ ਜੋ ਸਬਜ਼ੀ ਆ, ਉਹ ਬਣ ਕੇ ਤਿਆਰ ਹੋ ਚੁੱਕੀ ਆ। ਹੁਣ ਅਸੀਂ ਇਹਨੂੰ ਥੱਲੇ ਲਾ ਲਵਾਂਗੇ। ਸਬਜ਼ੀ ਨੂੰ ਅਸੀਂ ਥੱਲੇ ਲਾ ਲਿਆ। ਹੁਣ ਅਸੀਂ ਇਹਨੂੰ ਇੱਕ ਭਾਂਡੇ ਦੇ ਵਿੱਚ ਪਾ ਲਵਾਂਗੇ। ਸਬਜ਼ੀ ਸਾਡੀ ਬਣ ਕੇ ਤਿਆਰ ਆ। ਹੁਣ ਅਸੀਂ ਇਹਨੂੰ ਇੱਕ ਭਾਂਡੇ ਦੇ ਵਿੱਚ ਕੱਢ ਲਵਾਂਗੇ। ਹੁਣ ਅਸੀਂ ਇਹਨੂੰ ਇੱਕ ਭਾਂਡੇ ਦੇ ਵਿੱਚ ਕੱਢ ਲਿਆ। ਆ ਤੁਸੀਂ ਦੇਖ ਸਕਦੇ ਹੋ ਕਿ ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ, ਜੋ ਦੇਖਣ ਦੇ ਵਿੱਚ ਹੀ ਬਹੁਤ ਹੀ ਸਵਾਦ ਲੱਗ ਰਹੀ ਆ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ, ਵੀਡੀਓ ਨੂੰ ਕਰੋ ਲਾਇਕ, ਚੈਨਲ ਨੂੰ ਕਰੋ ਸਬਸਕ੍ਰਾਈਬ। ਅਸੀਂ ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ। ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ।